AAPKI AWAJ, समाचार आप तक।
ਡੇਰਾਬੱਸੀ ਪੈਂਦੇ ਪਿੰਡ ਭਾਖਰਪੁਰ ਆਂਗਣਵਾੜੀ ਸਕੂਲ ਵਿੱਚ ਸੋਸ਼ਲ ਲਾਈਫ ਸਰਵਿਸ ਆਰਗੇਨਾਈਜੇਸ਼ਨ ਵੱਲੋਂ ਪੰਜਾਬ ਪੁਲਿਸ ਦੇ ਏਆਈਜੀ ਗੁਰਜੋਤ ਸਿੰਘ ਕਲੇਰ ਨੇ ਪਹੁੰਚ ਕੇ ਆਂਗਣਵਾੜੀ ਸਕੂਲ ਦੇ ਬੱਚਿਆਂ ਦੇ ਨਾਲ ਨਵੇਂ ਸਾਲ ਦੇ ਸ਼ੁਭ ਅਵਸਰ ਤੇ ਕੇਕ ਕੱਟ ਕੇ ਖੁਸ਼ੀ ਮਨਾਈ ਹੈ ਤੇ ਸਰਦੀ ਨੂੰ ਦੇਖਦੇ ਹੋਏ ਆਂਗਣਵਾੜੀ ਬੱਚਿਆਂ ਨੂੰ ਕਿੱਟਾਂ ਵੰਡੀਆਂ, ਜਿਸ ਵਿੱਚ ਟੋਪੀ, ਸਵੈਟਰ, ਜੁੱਤੀ, ਜਰਾਬਾਂ ਦਿੱਤੀਆਂ ਗਈਆਂ ਨੇ। ਇਸ ਮੌਕੇ ਤੇ ਪਰਮਜੀਤ ਰੰਧਾਵਾ, ਨਰੇਸ਼ ਉਪਨੇਜਾ, ਸੀਡੀਪੀਓ ਸੁਮਨ ਬਾਲਾ, ਦੇਸ਼ ਰਾਜ ਮੌਜੂਦ ਸੀ।
ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਮੈਨੂੰ ਬੁਲਾਇਆ ਇਸ ਇਵੈਂਟ ਉੱਪਰ ਔਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਤੁਹਾਡੇ ਸਾਰਿਆਂ ਨਾਲ ਸ਼ਿਰਕਤ ਕਰਕੇ। ਐਂਡ ਇਸ N G O you know Social Life Service Organisation, ਜਿਹੜਾ ਅੱਜ ਐਨਜੀਓ ਦਾ ਅ, ਸਥਾਪਨਾ ਵੀ ਹੋਈ ਹੈ ਤੇ ਵੀ ਹੋਪ ਇਸੇ ਤਰ੍ਹਾਂ ਗੌਰਵ ਜੀ, ਰੋਹਿਤ ਜੀ, ਸਾਰੇ ਜਾਣੇ ਮਿਲ ਕੇ ਇਹਨੂੰ ਅੱਗੇ ਆ ਕੇ ਖੁਸ਼ ਕਰਨ ਲੋਕਾਂ ਨੂੰ। ਸੀਡੀਪੀਓ ਮੈਮ ਆਏ ਨੇ, ਟੀਚਰਸ ਆਏ ਨੇ, ਬੱਚੇ ਆਏ ਨੇ ਐਂਡ ਜਿੰਨੇ ਵੀ ਲੋਕ ਆਏ ਨੇ, ਪ੍ਰਧਾਨ ਸਾਹਿਬ, ਸਾਰੇ ਜਾਣੇ, ਮੀਡੀਆ, you know ਬਹੁਤ ਦਿਲੋਂ ਸ਼ੁਕਰੀਆ ਐਂਡ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਪ੍ਰਮਾਤਮਾ ਹੱਸਦਾ ਵਸਦਾ ਰੱਖੇ। Thank you. Social S L S O S L S O ਇਹਨਾਂ ਨੇ ਐਨਜੀਓ ਬਣੀ ਹੈ ਤੇ ਇਹਨਾਂ ਨੇ ਮੈਨੂੰ ਆਪਣੇ ਇਵੈਂਟ ਤੇ ਬੁਲਾਇਆ ਐਂਡ ਇਸ ਇਵੈਂਟ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਆਂਗਨਵਾੜੀ ਦੇ ਵਿੱਚ ਆ ਕੇ ਅਸੀਂ ਉਹਨਾਂ ਨੂੰ ਯੂਨੀਫਾਰਮ ਵੰਡੀਆਂ ਨੇ ਤੇ ਬਹੁਤ ਹੀ ਮਾਣ ਮਹਿਸੂਸ ਹੋਇਆ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਜਿਹੜਾ ਰੱਬ ਹੈ ਉਹ ਬੱਚਿਆਂ 'ਚ ਵਸਦਾ ਤੇ ਅੱਜ ਦੇ ਦਿਨ ਦੀ ਸ਼ੁਰੂਆਤ, ਇਹਨੂੰ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਸਾਰਿਆਂ ਨੇ ਇਕੱਠੇ ਮਿਲ ਕੇ ਬੱਚਿਆਂ ਦੇ ਨਾਲ ਕੀਤੀ ਹੈ ਤੇ ਇਸੇ ਤਰ੍ਹਾਂ ਅਸੀਂ ਅ, ਉਮੀਦ ਕਰਾਂਗੇ ਕਿ ਪੂਰਾ ਸਾਲ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਅਸੀਂ ਇਸੇ ਤਰ੍ਹਾਂ ਮੁਸਕਰਾਹਟਾਂ ਲੈ ਕੇ ਆਉਂਦੇ ਰਹੀਏ ਲੋਕਾਂ ਦੇ ਚਿਹਰਿਆਂ ਤੇ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾਈਏ। Thank you so much.